ਜਦੋਂ ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਾ ਅੰਤਿਮ ਸੰਸਕਾਰ ਜਲਦਬਾਜ਼ੀ ਦੇ ਵਿੱਚ ਕੀਤਾ ਗਿਆ ਤਾਂ ਪ੍ਰਸ਼ੰਸਕਾਂ ਨੂੰ ਬਹੁਤ ਡੂੰਘਾ ਸਦਮਾ ਲੱਗਿਆ, ਕਿਉਂਕਿ ਫੈਨਸ ਨੂੰ ਆਪਣੇ ਹੀ ਹੀ-ਮੈਨ ਨੂੰ ਅੰਤਿਮ ਵਿਦਾਈ ਦੇਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ। ਬਹੁਤ ਸਾਰੇ ਲੋਕਾਂ ਨੇ ਇਸ ਜਲਦਬਾਜ਼ੀ ਤੇ ਸਵਾਲ ਚੁੱਕੇ ਅਤੇ ਆਲੋਚਨਾ ਵੀ ਕੀਤੀ, ਇਹ ਪੁੱਛਦੇ ਹੋਏ ਕਿ ਉਹਨਾਂ ਦੇ ਲੱਖਾਂ ਪ੍ਰਸ਼ੰਸਕਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਗਈ। ਹੁਣ ਹੇਮਾ ਮਾਲਿਨੀ ਨੇ ਯੂਏਈ ਦੇ ਇੱਕ ਫਿਲਮ ਮੇਕਰ ਦੇ ਨਾਲ ਮੁਲਾਕਾਤ ਦੌਰਾਨ ਇਸ ਦਾ ਅਸਲ ਕਾਰਨ ਦੱਸਿਆ। ਤੁਹਾਨੂੰ ਦੱਸ ਦਈਏ ਕਿ ਫਿਲਮ ਮੇਕਰ ਹਮਦ ਅਲ ਰਿਆਮੀ ਨੇ ਹੇਮਾ ਮਾਲਿਨੀ ਦੇ ਨਾਲ ਅਰਬੀ ਦੇ ਵਿੱਚ ਇੱਕ ਫੋਟੋ ਸਾਂਝੀ ਕਰਦੇ ਹੋਏ ਲਿਖਿਆ ਕਿ ਸੋਗ ਦੇ ਤੀਜੇ ਦਿਨ ਮੈਂ ਮਸ਼ਹੂਰ ਕਲਾਕਾਰ ਹੇਮਾ ਮਾਲਿਨੀ ਨੂੰ ਮਿਲਣ ਗਿਆ। ਇਹ ਪਹਿਲੀ ਵਾਰ ਸੀ ਜਦੋਂ ਮੈਂ ਉਹਨਾਂ ਨੂੰ ਆਮੋ ਸਾਹਮਣੇ ਮਿਲਿਆ, ਭਾਵੇਂ ਮੈਂ ਉਹਨਾਂ ਨੂੰ ਕਈ ਵਾਰ ਦੂਰੋਂ ਦੇਖਿਆ ਸੀ। ਇਸ ਵਾਰ ਕੁਝ ਵੱਖਰਾ ਸੀ, ਇੱਕ ਦਰਦਨਾਕ, ਇੱਕ ਦਿਲ ਤੋੜ ਦੇਣ ਵਾਲਾ ਪਲ, ਇੱਕ ਦੁੱਖ ਜੋ ਲਗਭਗ ਸਮਝ ਤੋਂ ਬਾਹਰ ਸੀ। ਹਮਦ ਨੇ ਹੇਮਾ ਮਾਲਿਨੀ ਦੇ ਹਵਾਲੇ ਦੇ ਨਾਲ ਕਿਹਾ ਕਿ ਧਰਮਿੰਦਰ ਨੂੰ ਜਲਦਬਾਜ਼ੀ 'ਚ ਅੰਤਿਮ ਵਿਦਾਈ ਕਿਉਂ ਦਿੱਤੀ ਗਈ। ਹੇਮਾ ਮਾਲਿਨੀ ਨੇ ਕਿਹਾ ਕਿ ਆਪਣੀ ਸਾਰੀ ਜ਼ਿੰਦਗੀ ਧਰਮਿੰਦਰ ਕਦੇ ਵੀ ਇਹ ਨਹੀਂ ਚਾਹੁੰਦੇ ਸੀ ਕਿ ਕੋਈ ਉਹਨਾਂ ਨੂੰ ਕਮਜ਼ੋਰ ਜਾਂ ਬਿਮਾਰ ਵੇਖੇ। ਉਹਨਾਂ ਨੇ ਆਪਣਾ ਦਰਦ ਸਾਰਿਆਂ ਤੋਂ ਲੁਕਾਇਆ, ਇੱਥੋਂ ਤੱਕ ਕਿ ਆਪਣੇ ਕਰੀਬੀਆਂ ਤੋਂ ਵੀ। ਤੁਸੀਂ ਧਰਮਿੰਦਰ ਨੂੰ ਉਸ ਹਾਲਤ ਦੇ ਵਿੱਚ ਦੇਖ ਨਹੀਂ ਪਾਉਂਦੇ। ਉਹਨਾਂ ਦੇ ਆਖਰੀ ਦਿਨ ਬਹੁਤ ਔਖੇ ਸਨ, ਦਰਦਨਾਕ ਸਨ ਅਤੇ ਸਾਡੇ ਲਈ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਸੀ। ਇਸ ਲਈ ਜਲਦਬਾਜ਼ੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜਦੋਂ ਇੱਕ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਰਹਿੰਦਾ ਤਾਂ ਪਿੱਛੋਂ ਫੈਸਲਾ ਪਰਿਵਾਰ ਤੇ ਡਿਪੈਂਡ ਕਰਦਾ ਹੈ।